ਕਥਲੋਰ ਵਿਖੇ ਵਾਈਲਡ ਲਾਈਫ ਸੈਂਚਰੀ ਦੇ ਵਿੱਚ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਕਥਲੋਰ ਵਿਖੇ ਵਾਈਲਡ ਲਾਈਫ ਸੈਂਚਰੀ ਦੇ ਵਿੱਚ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਅ, ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਅ, ਮਾਮਲਾ ਜਿਹੜਾ ਹੈ ਉਹ ਦੇਖਿਆ ਗਿਆ। ਤੇ ਜੇਕਰ ਅਸੀਂ ਗੱਲ ਕਰੀਏ ਅ, ਲੋਕਾਂ ਦੇ ਨਾਲ, ਤਾਂ ਲੋਕਾਂ ਦਾ ਕਹਿਣਾ ਹੈ ਕਿ ਕਰੀਬ ਡੇਢ ਕੁ ਵਜੇ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਹੈ ਉਹ ਅ, ਬਹੁਤ ਹੀ ਦੇਰ ਬਾਅਦ ਆਈ ਹੈ। ਤਦ ਤੱਕ ਅੱਗ ਜਿਹੜੀ ਹੈ ਪੂਰੀ ਸੈਂਚਰੀ ਦੇ ਵਿੱਚ ਫੈਲ ਚੁੱਕੀ ਸੀ। ਤੇ ਇਸ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ ਜਾਨਵਰਾਂ ਦਾ ਬਹੁਤ ਹੀ ਵੱਡਾ ਨੁਕਸਾਨ ਹੋਇਆ ਹੈ, ਜਿਹੜੇ ਛੋਟੇ ਜਾਨਵਰ ਨੇ, ਕਿਉਂਕਿ ਅ, ਤਾਰਾਂ ਲੱਗੀਆਂ ਹੋਈਆਂ ਸੀ ਸੈਂਚਰੀ ਦੇ ਵਿੱਚ, ਜਿਹੜਾ ਹੈ ਬੈਰੀਅਰ ਬਣੇ ਹੋਏ ਸੀ, ਤਾਂ ਜਿਹੜੇ ਜਾਨਵਰ ਨਿਕਲ ਸਕਦੇ ਸੀ ਉਹ ਨਿਕਲ ਗਏ, ਜਿਹੜੇ ਦੂਜੇ ਜਾਨਵਰ ਸੀ ਉਹ ਕਿਤੇ ਨਾ ਕਿਤੇ ਫਸ ਕੇ ਰਹਿ ਗਏ ਤੇ ਜਿਸ ਦੇ ਨਾਲ ਉਹਨਾਂ ਦੀ ਜਾਨ ਵੀ ਚਲੀ ਗਈ। ਤੇ ਇਸ ਅ, ਗੱਲ ਦਾ ਖੇਦ ਜਿਹੜਾ ਲੋਕਾਂ ਨੇ ਦੱਸਿਆ ਹੈ, ਉਹਨਾਂ ਨੂੰ ਅ, ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਅ, ਅੱਗ ਜਿਹੜੀ ਹੈ ਉਹ ਵਾਈਲਡ ਲਾਈਫ ਸੈਂਚਰੀ ਦੇ ਵਿੱਚ ਫੈਲੀ ਹੈ, ਤਾਂ ਲੋਕਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੇ ਨੇ ਇਨਫੋਰਮੇਸ਼ਨ ਜਿਹੜੀ ਹੈ, ਸੂਚਨਾ ਜਿਹੜੀ ਹੈ ਉਹ ਪੁਲਿਸ ਨੂੰ ਵੀ ਦਿੱਤੀ ਗਈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਅੱਗ ਨੂੰ ਜਿਹੜਾ ਹੈ ਉਹ ਸ਼ਾਂਤ ਕੀਤਾ ਗਿਆ। ਪਰ ਫਿਲਹਾਲ ਵੀ ਅੱਗ ਜਿਹੜੀ ਹੈ, ਜੇਕਰ ਅਸੀਂ ਗੱਲ ਕਰੀਏ ਤੇ ਹਜੇ ਤੱਕ ਸ਼ਾਂਤ ਨਹੀਂ ਹੋਈ ਹੈ, ਕਿਉਂਕਿ ਲੱਕੜਾਂ ਨੂੰ ਲੱਗੀ ਹੋਈ ਅੱਗ ਅ, ਸ਼ਾਂਤ ਹੋਣ ਦੇ ਵਿੱਚ ਟਾਈਮ ਤਾਂ ਲੈਂਦੀ ਹੈ, ਪਰ ਫਾਇਰ ਬ੍ਰਿਗੇਡ ਵੱਲੋਂ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਇਸ ਮੌਕੇ ਤੇ ਲੋਕਾਂ ਨੇ ਖਾਸਾ ਰੋਸ ਜਿਹੜਾ ਹੈ ਉਹ ਪ੍ਰਗਟਾਇਆ ਪ੍ਰਸ਼ਾਸਨ ਦੇ ਖਿਲਾਫ ਕਿ ਅਜਿਹੀ ਸਿਚੁਏਸ਼ਨ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਹੈ ਪਹਿਲਾਂ ਤੋਂ ਹੀ ਪੁਖਤਾ ਇੰਤਜ਼ਾਮਾਤ ਕੀਤੇ ਤੇ ਕਿਉਂਕਿ ਅੱਗ ਲੱਗਣ ਦਾ ਜਿਹੜਾ ਹੈ ਉਹ ਕੁਝ ਪਤਾ ਨਹੀਂ ਚੱਲਦਾ, ਕਿਉਂਕਿ ਗਰਮੀਆਂ ਦੇ ਦਿਨਾਂ ਤੇ ਵੱਧਦੀ ਗਰਮੀ ਦੇ ਕਾਰਨ ਕੁਝ ਵੀ ਹੋ ਸਕਦਾ ਹੈ। ਪਰ ਫਿਲਹਾਲ ਅਜੇ ਤੱਕ ਕਾਰਨ ਜਿਹੜੇ ਨੇ ਉਹ ਪਤਾ ਨਹੀਂ ਲੱਗ ਪਾਏ ਕਿਸ ਕਾਰਨ ਇਹ ਅੱਗ ਜਿਹੜੀ ਹੈ ਉਹ ਮਚੀ ਸੀ। ਇਸ ਮੌਕੇ ਤੇ ਸਾਡੇ ਪੱਤਰਕਾਰਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਉਹਨਾਂ ਦੇ ਨਾਲ ਤੇ ਕਿੰਨੀ ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਸਰ ਜਸਵੰਤ ਸਿੰਘ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਗ ਲੱਗੀ ਹੈ, ਕੀ ਲੱਗਦਾ ਤੁਹਾਨੂੰ?
ਸਰ, ਲੱਗ ਰਿਹਾ ਕਿ ਬੇਜ਼ੁਬਾਨ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੇਗੁਨਾਹ ਮਾਰੇ ਗਏ ਨੇ ਸਰ, ਬੇਜ਼ੁਬਾਨ। ਕੋਈ ਇੱਥੇ ਬੰਦੋਬਸਤ ਨਹੀਂ ਹੈਗਾ। ਡੇਢ ਵਜੇ ਦੀ ਅੱਗ ਲੱਗੀ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ, ਇੱਕ ਗੱਡੀ ਸਿਰਫ ਇੱਥੇ ਪਹੁੰਚੀ ਦੀ ਹੈ ਫਾਇਰ ਬ੍ਰਿਗੇਡ ਦੀ। ਇੱਥੇ ਗੱਡੀਆਂ ਘੱਟੋ ਘੱਟ ਦਸ ਗੱਡੀਆਂ ਚਾਹੀਦੀਆਂ ਸੀਗੀਆਂ। ਔਰ ਸਭ ਤੋਂ ਪਹਿਲਾਂ ਕੰਮ ਹੋਣਾ ਚਾਹੀਦਾ ਸੀ ਕਿ ਜਿਹੜੇ ਇੱਥੇ ਆਪਣੇ ਸੈਂਚੁਰੀ 'ਚ ਮੁਲਾਜ਼ਮ ਹੈਗੇ ਨਾ, ਉਹਨਾਂ ਨੂੰ ਜੇਸੀਬੀ ਲਿਆ ਕੇ, ਕਿਉਂਕਿ ਪੂਰੀ ਜੰਗਲਾਤ ਦੀ ਨਾ ਤਾਰਬੰਦੀ ਕੀਤੀ ਦੀ ਹੈ, ਉਹ ਬੇਜ਼ੁਬਾਨ ਵਿਚਾਰੇ ਜਿਹੜੇ ਜਾਨਵਰ ਸੀ ਉਹ ਜਿਹੜੇ ਬਾਹਰ ਦੌੜਨ ਦੀ ਕੋਸ਼ਿਸ਼ ਕਰਦੇ, ਤਾਰਾਂ ਅੱਗੇ ਉਹਨੂੰ ਰੋਕ ਲੈਂਦੀਆਂ ਸੀਗੀਆਂ, ਉਹ ਸਾਰੇ ਮਾਰੇ ਗਏ ਨੇ। ਅਗਰ ਜੇਸੀਬੀ ਲਿਆ ਕੇ ਤਾਰਾਂ ਤੋੜੀਆਂ ਜਾਂਦੀਆਂ ਤੇ ਇਹ ਸਾਰੇ ਜਾਣੀ ਕਿ ਘੱਟੋ ਘੱਟ ਜਾਨਵਰ ਤੇ ਬਚ ਜਾਂਦੇ। ਅਜੇ ਵੀ ਅੱਗ ਫੈਲਦੀ ਜਾਏਗੀ ਤੇ ਉਹ ਪਿੰਡਾਂ ਨੂੰ ਅੱਗ ਚਲੀ ਗਈ ਹੈ ਤੇ ਇਹ ਕੋਈ ਬੰਦੋਬਸਤ ਨਹੀਂ ਹੈਗਾ। ਇੱਕ ਗੱਡੀ ਇੰਨੀ ਵੱਡੀ ਜੰਗਲਾਤ 'ਚ ਕੀ ਕਰ ਸਕਦੀ ਹੈ? ਕੋਈ ਇਹ ਜਿਹੜੇ ਬੰਦੋਬਸਤ ਹੈ ਨਾ ਇਸ ਤਰ੍ਹਾਂ ਦੇ ਹਾਦਸਿਆਂ ਨੂੰ ਰੋਕਣ ਦੇ, ਜਦੋਂ ਇਹ ਸੈਂਚੁਰੀ ਨੇ ਇਹਨਾਂ ਤੇ ਬਣਾਈ ਹੈ ਤੇ ਉਸ ਤੋਂ ਪਹਿਲੇ ਬੰਦੋਬਸਤ ਕਰਕੇ ਰੱਖਣੇ ਚਾਹੀਦੇ ਨੇ। ਇਹ ਕੁਝ ਵੀ ਨਹੀਂ ਇੱਥੇ, ਅੱਜ ਸਭ ਕੁਝ ਫਲਾਪ ਹੋ ਗਿਆ, ਸਾਰਾ ਸਿਸਟਮ ਫੇਲ ਹੋ ਗਿਆ।
ਕਹਿ ਸਕਦੇ ਹਾਂ ਕਹਿ ਸਕਦੇ ਹਾਂ ਅੱਗ ਬੁਝਾਊ ਜਿਹੜੀ ਗੱਡੀਆਂ ਦੀ ਕਾਫੀ ਕਮੀ ਹੈ ਤੇ ਇਸ ਵੇਲੇ ਵੀ ਵੱਡਾ ਨੁਕਸਾਨ ਹੋ ਸਕਦਾ ਪਿੰਡਾਂ 'ਚ ਅੱਗ ਜਾ
ਇਸ ਵੇਲੇ ਵੀ ਅੱਗ ਜਾ ਰਹੀ ਸਰ, ਤੁਹਾਡੇ ਸਾਹਮਣੇ ਅੱਗ ਜਾ ਰਹੀ ਹੈ, ਇਸ ਵੇਲੇ ਵੀ ਅੱਗ ਜਾ ਰਹੀ ਹੈ।
ਹੁਣ ਤੇ ਅੱਗੇ ਪਿੰਡ ਕੀ ਜਾਏਗਾ।
ਪਰ ਪੰਜਾਬ ਸਰਕਾਰ ਪੰਜਾਬ ਸਰਕਾਰ ਤੇ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਆਪਾਂ ਬਹੁਤ ਕੁਝ ਕਰ ਰਹੇ ਹਾਂ ਸਟੇਟ ਵਾਸਤੇ।
ਇੱਕ ਗੱਡੀ ਆ ਰਹੀ ਹੈ ਉਹ।
ਸਰ, ਚਲੋ ਮੈਂ ਉਸ ਮੈਟਰ 'ਚ ਨਹੀਂ ਆਉਂਦਾ ਕਿਉਂਕਿ ਇਹ ਇੱਕ ਹਾਦਸਾ ਬਹੁਤ ਦਰਦਨਾਕ ਹਾਦਸਾ ਹੈਗਾ। ਮੈਂ ਉਹ ਗੱਲ ਕਰਾਂਗਾ ਵੀ ਇੱਥੇ ਗੱਡੀਆਂ ਆਉਣੀਆਂ ਚਾਹੀਦੀਆਂ ਸੀ। ਤਿੰਨ ਚਾਰ ਘੰਟੇ ਦੀ ਅੱਗ ਲੱਗੀ ਦੀ ਹੈ, ਇੱਕ ਗੱਡੀ ਸਿਰਫ ਆ ਰਹੀ ਹੈ, ਉਹ ਪਾਣੀ ਪਾ ਕੇ ਫਿਰ ਉਹ ਪਾਣੀ ਭਰਨ ਜਾਂਦੀ ਹੈ। ਕਿੱਦਾਂ ਅੱਗ ਬੁਝੇਗੀ?
ਸਮੇਂ ਦੀ ਗੱਲ ਕਰੀਏ ਤੇ ਹੁਣ ਸਮਾਂ ਜਿਹੜਾ ਪੰਜ ਤੇ ਲਗਭਗ ਪਹੁੰਚ ਗਿਆ, ਅਜੇ ਤੱਕ ਵੀ ਗੱਡੀ ਕੋਈ ਨਹੀਂ ਪਹੁੰਚੀ।
ਹਾਂਜੀ ਹਾਂਜੀ। ਇਹ ਗੱਡੀ, ਇੱਕ ਗੱਡੀ, ਸਿਰਫ ਇੱਕ ਗੱਡੀ ਐਡੀ ਵੱਡੀ ਜੰਗਲਾਤ 'ਚ ਅੱਗ ਕਿੱਦਾਂ ਬੁਝਾ ਸਕਦੀ ਹੈ? ਇਹ ਗਲਤ ਹੈ। ਪ੍ਰਸ਼ਾਸਨ ਦਾ ਫੇਲਰ, ਟੋਟਲ ਫੇਲਰ ਨਜ਼ਰ ਆ ਰਿਹਾ। ਔਰ ਸਭ ਤੋਂ ਵੱਡਾ ਦਰਦਨਾਕ ਚੀਜ਼ ਇਹ ਹੈਗੀ ਆ ਵੀ ਬੇਜ਼ੁਬਾਨ ਮਰੇ ਨੇ, ਇਹ ਬਹੁਤ ਅਫਸੋਸ ਹੈ। ਵਿਚਾਰੇ ਛੋਟੇ ਛੋਟੇ ਜਾਨਵਰ ਤੇ ਤਾਰਾਂ 'ਚੋਂ ਨਿਕਲਿਆ, ਵੱਡਾ ਸਾਰਾ ਮਰ ਗਿਆ।
ਹਾਂਜੀ ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਹੈ? ਸੈਂਚਰੀ ਵਿੱਚ ਅੱਗ ਲੱਗੀ ਇੱਕ ਭਿਆਨਕ।
ਇਹ ਜੀ ਅੱਗ ਲਗ- ਲਗਭਗ ਕਰੀਬ ਡੇਢ ਕੁ ਵਜੇ ਦੀ ਲੱਗੀ ਹੈ ਜੀ ਤੇ ਸਾਢੇ ਚਾਰ ਵਜੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ। ਉਸ ਤੋਂ ਪਹਿਲਾਂ ਕੋਈ ਕੰਟਰੋਲ ਨਹੀਂ ਕੀਤਾ ਨੇ ਅੱਗ ਦੇ। ਕਾਫੀ ਮੁਲਾਜ਼ਮ ਨੇ ਇੱਥੇ ਦੇ, ਗਾਰਡ ਵੀ ਹੈ ਨੇ, ਹੋਰ ਵੀ ਇਹਨਾਂ ਨੇ ਲੋਕਲ ਮੁਲਾਜ਼ਮ ਵੀ ਰੱਖੇ ਨੇ, ਪਰ ਪਤਾ ਨਹੀਂ ਸਾਨੂੰ ਲੱਗਾ ਨਹੀਂ ਵੀ ਅੱਗ ਨੇ ਕੰਟਰੋਲ ਕਿਉਂ ਨਹੀਂ ਕੀਤੀ। ਪਹਿਲਾਂ ਤਾਂ ਥੋੜ੍ਹੀ ਜਗ੍ਹਾ 'ਚ ਹੀ ਲੱਗੀ ਅੱਗ, ਇਹ ਚਾਹੁੰਦੇ ਤਾਂ ਉਸ ਵੇਲੇ ਕੰਟਰੋਲ ਹੋ ਸਕਦੀ ਸੀ, ਹੁਣ ਤਾਂ ਸਾਰੇ ਜੰਗਲ 'ਚ ਫੈਲ ਗਈ ਅੱਗ।
ਨੁਕਸਾਨ ਜਿਹੜਾ ਕੀ ਲੱਗਦਾ ਕਿੰਨਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਜਾਨਵਰ ਬਹੁਤ ਮਰਿਆ, ਮੋਰ ਮਰਿਆ ਵਿੱਚ, ਫਿਰ ਹਿਰਨ ਮਰਿਆ, ਸੂਰ ਮਰਿਆ ਵਿੱਚ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ।
ਕਹਿੰਦੇ ਨੇ ਕਰੋੜਾਂ ਰੁਪਈਆ ਲਗਾ ਕੇ ਇਹਨੂੰ ਸੈਂਚਰੀ ਨੂੰ ਇੱਕ ਤਿਆਰ ਕੀਤਾ ਸੀਗਾ ਪਿਕਨਿਕ ਵਾਸਤੇ।
ਹਾਂਜੀ,
ਛੁੱਟੀਆਂ ਪੈਂਦੀਆਂ, ਕਈ ਵਾਰੀ ਹੁੰਦਾ ਕਿ ਬੱਚੇ ਵੀ ਆ ਸਕਦੇ ਨੇ ਇੱਧਰ, ਲੱਗਦਾ ਨਹੀਂ ਇੱਕ ਵੱਡਾ ਨੁਕਸਾਨ ਜਾਨੀ ਵੀ ਹੋ ਸਕਦਾ ਸੀ?
ਬਹੁਤ ਵੱਡਾ ਨੁਕਸਾਨ ਹੈ ਜੀ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਚਲੋ ਰੱਬ ਦੀ ਮਿਹਰ ਰਹੀ ਹੈ ਵੀ ਇੱਦਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਿਤੇ ਵੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਸਰਕਾਰਾਂ ਦਾ ਕਰੋੜਾਂ ਰੁਪਈਆ ਜਿਹੜਾ ਕਹਿ ਸਕਦੇ ਆ ਇਸ ਲਈ ਨੁਕਸਾਨ ਹੋਇਆ।
ਨੁਕਸਾਨ ਹੋ ਗਿਆ, ਮਿੱਟੀ ਹੋ ਗਿਆ ਜੀ, ਪੈਸਾ ਮਿੱਟੀ ਹੋ ਗਿਆ ਕਹਿੰਦਾ।
ਜਿਹੜਾ ਮੁੱਖ ਗੇਟ ਸੀਗਾ, ਦੇਖਿਆ ਕਿ ਉੱਥੋਂ ਤੱਕ ਅੱਗ ਆ ਗਈ ਸੀ, ਉੱਥੇ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਨਹੀਂ ਉੱਥੇ ਤਾਂ ਕੋਈ ਗੱਡੀਆਂ ਗੁੱਡੀਆਂ ਬਾਹਰ ਕੱਢ ਲਈਆਂ ਜੀ, ਲੋਕ ਪਬਲਿਕ ਕਾਫੀ ਪਿੰਡ ਦੇ ਆ ਗਏ ਸੀ ਲੋਕੀ, ਉਹਨਾਂ ਗੱਡੀਆਂ ਗੁੱਡੀਆਂ ਸਾਰਿਆਂ ਨੇ ਬਾਹਰ ਕੱਢਤੀਆਂ ਜੀ।
ਪਿੰਡ ਦਾ ਧਿਆਨ ਰੱਖੋ, ਪਿੰਡ ਦਾ ਜਾਂ ਉਹ ਕਿੱਧਰ ਨੂੰ ਗਈ ਆ।
ਪੁਲਿਸ ਵਗੈਰਾ
ਪੁਲਿਸ ਵਗੈਰਾ, ਪੁਲਿਸ ਦੇ ਢਾਈ ਵਜੇ ਦੀ ਆ ਗਈ ਜੀ।
ਕੀ ਅੱਗ ਤੇ ਹੋਇਆ ਕੰਟਰੋਲ ਹਜੇ ਤੱਕ ਜਾਂ ਨਹੀਂ?
ਦੇਖੋ ਜੀ, ਐਡਾ ਵੱਡਾ ਜ਼ਿਲ੍ਹਾ ਪਠਾਨਕੋਟ ਔਰ ਤਕਰੀਬਨ ਸਾਰੇ ਏਰੀਏ 'ਚ ਧਾਰ ਸਾਈਡ ਵੀ ਜੰਗਲ ਨੇ, ਇੱਧਰ ਸਾਡੇ ਸਾਈਡ ਵੀ ਜੰਗਲ ਨੇ। ਇੱਕ ਗੱਡੀ ਆਈ ਹੈ ਜੀ ਸਵੇਰ ਦੀ, ਚਾਰ ਵਜੇ ਦੀ ਆਈ ਹੈ ਵੀ ਸਾਢੇ ਚਾਰ ਵਜੇ ਨਾਲ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਲਾਪਰਵਾਹੀ ਵੀ ਹੈ।
ਪ੍ਰਸ਼ਾਸਨ ਦੀ ਲਾਪਰਵਾਹੀ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਵੀ ਇੱਦਾਂ ਦਾ ਜਿਹੜਾ ਹਾਦਸਾ ਐਡਾ ਵੱਡਾ ਹੋਇਆ, ਨਾਲ ਦੇ ਜਿਹਦੇ ਗੁਰਦਾਸਪੁਰ ਹੈ ਜਾਂ ਜੇ ਐਂਡ ਕੇ ਲੱਗਦਾ, ਕਿਤੋਂ ਤੋਂ ਕਿਤੋਂ ਗੱਡੀਆਂ ਮੰਗਵਾ ਕੇ ਅੱਗ 'ਤੇ ਕੰਟਰੋਲ ਕੀਤਾ ਜਾ ਸਕਦਾ ਸੀ।
ਚਾਰ ਪੰਜ ਗੱਡੀਆਂ ਇਕੱਠੀਆਂ ਆਉਂਦੀਆਂ ਨੇ ਫੇਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।